Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਐਡਮਿੰਟਨ ਪੁਲਿਸ ਦੀ ਵੱਡੀ ਕਾਰਵਾਈ, ਚਾਰ ਵਿਅਕਤੀ ਕੀਤੇ ਗ੍ਰਿਫਤਾਰ, 60,000 ਦੇ ਕਰੀਬ ਅਫੀਮ ਦੇ ਪੌਦੇ ਹੋਏ ਬਰਾਮਦ। ਪ੍ਰੀਮੀਅਰ ਡੈਨੀਅਲ ਸਮਿਥ ਦੀ ਅਹਿਮ ਪ੍ਰੈਸ ਕਾਨਫਰੰਸ, ਅਲਬਰਟਾ 'ਚ ਲਾਇਸੈਂਸ ਪਲੇਟ ਦਾ ਨਵਾਂ ਲਗਾਇਆ ਨਾਅਰਾ, ਵਾਈਲਡ ਰੋਜ਼ ਕੰਟਰੀ ਦੀ ਥਾਂ ਹੋਵੇਗਾ ਸਟਰੋਂਗ ਐਂਡ ਫ੍ਰੀ ਦਾ ਨਾਅਰਾ। ਇੰਡਸਟਰੀ ਮੰਤਰੀ ਮੈਲੋਨੀ ਜੋਲੀ ਦਾ ਵੱਡਾ ਬਿਆਨ, ਫੈਡਰਲ ਸਰਕਾਰ ਨੇ ਦਿੱਤਾ ਸੰਕੇਤ, ਕੰਪਨੀ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਉੱਤੇ ਕਰ ਰਹੀ ਹੈ ਵਿਚਾਰ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਐਡਮਿੰਟਨ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਲਗਭਗ 60,000 ਅਫੀਮ ਦੇ ਪੌਦੇ ਬਰਾਮਦ ਕੀਤੇ ਨੇ। ਪੁਲਿਸ ਦੇ ਅਨੁਸਾਰ ਇਹ ਇੱਕ ਸੰਗਠਿਤ ਅਤੇ ਗੈਰਕਾਨੂੰਨੀ ਅਫੀਮ ਦੀ ਖੇਤੀ ਮੰਨਿਆ ਜਾ ਰਿਹਾ ਹੈ। ਇਹ ਬਰਾਮਦਗੀ ਉੱਤਰੀ ਪੂਰਬੀ ਐਡਮਿੰਟਨ ਦੇ ਵਿੱਚ ਕੀਤੀ ਗਈ ਹੈ, ਜਿੱਥੇ ਪੁਲਿਸ ਨੇ ਤਲਾਸ਼ੀ ਦੌਰਾਨ ਅਫੀਮ ਦੇ ਪੌਦਿਆਂ ਦੇ ਖੇਤ ਮਿਲੇ। ਇਹਨਾਂ ਪੌਦਿਆਂ ਦੀ ਕੀਮਤ 1.6 ਲੱਖ ਡਾਲਰ ਤੋਂ ਵੱਧ 5 ਲੱਖ ਡਾਲਰ ਦੇ ਵਿਚਕਾਰ ਅੰਦਾਜ਼ੇ ਅਨੁਸਾਰ ਦੱਸੀ ਜਾ ਰਹੀ ਹੈ। ਪੁਲਿਸ ਨੂੰ ਮੌਕੇ ਉੱਤੇ ਡੋਡਾ ਪਾਊਡਰ ਵੀ ਮਿਲਿਆ ਹੈ, ਜੋ ਅਫੀਮ ਦੇ ਸੁੱਕੇ ਫੁੱਲਾਂ ਦੇ ਫਲਾਂ ਨੂੰ ਪੀਸ ਕੇ ਤਿਆਰ ਕੀਤਾ ਜਾਂਦਾ ਹੈ। ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਉੱਤੇ ਕੰਟਰੋਲ ਸਬਸਟੈਂਸ ਦੇ ਉਤਪਾਦਨ ਦੇ ਦੋਸ਼ ਲਗਾਏ ਗਏ ਨੇ। Alberta Law Enforcement Response Team ਦੇ ਫੋਰੈਂਸਿਕ ਫਾਰਮਾਕੋਲੋਜਿਸਟ ਰੇਚੇਲ ਬੁੱਕਰ ਨੇ ਕਿਹਾ ਕਿ ਚਾਹ ਕੁਝ ਸੱਭਿਆਚਾਰ ਦੇ ਵਿੱਚ ਪੀਤੀ ਜਾਂਦੀ ਹੈ, ਪਰ ਇਸ ਦੇ ਨਾਲ ਸਿਹਤ ਜੋਖਮ ਵੀ ਆਉਂਦੇ ਨੇ। ਇਹ Canada ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਕਰਨ ਵਾਲਾ ਅਤੇ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ। ਬੁੱਕਰ ਨੇ ਕਿਹਾ ਕਿ ਇਸ ਦੇ ਵਿੱਚ ਅਫੀਮ ਐਲਕਾਲਾਇਡ ਹੁੰਦੇ ਨੇ, ਜਿਸ ਦੇ ਵਿੱਚ ਮੋਰਫਿਨ ਅਤੇ ਕੋਡੀਨ ਸ਼ਾਮਲ ਨੇ, ਜੋ ਜ਼ਹਿਰੀਲੇਪਨ ਦਾ ਖਤਰਾ ਪੈਦਾ ਕਰ ਸਕਦੇ ਨੇ। ਪੋਸਤ ਵਾਲੀ ਚਾਹ ਜਾਂ ਫਿਰ ਪੋਸਤ ਵਾਲੀ ਚਾਹ ਦੇ ਸੇਵਨ ਦੇ ਨਾਲ ਓਵਰਡੋਜ਼ ਅਤੇ ਮੌਤ ਦੇ ਮਾਮਲੇ ਸਾਹਮਣੇ ਆਏ ਨੇ।
But it involved an unusual crop being grown in that it was opium poppies that were being grown, which is not typically seen in our country. And the only other time we've really come across a commercial level grow like this was back in 2010 in Chilliwack, BC. So on July 4th, the investigators from our Edge section, they executed a search warrant at a rural property that was located near 34th Street and 195 Avenue in our city. And it was there that they came across a crop of opium poppies, about 60,000 plants being grown in a backfield at that location. Now, they didn't find any indications that heroin was being produced at this particular site. However, they did locate poppy seeds and doda powder on site. Now, doda powder is known for being brewed as a tea, which in turn will create those analgesic effects from consuming it.
Now, as a result of the investigations, there's four individuals that were charged with production of a controlled substance.
EPS Drugs and Gang Enforcement ਯਾਨੀ ਕਿ EDGE section ਦੇ ਸਟਾਫ ਸਾਰਜੈਂਟ ਮਾਰਕੋ ਐਂਟੋਨੀਓ ਨੇ ਕਿਹਾ ਕਿ ਇਹ ਮੰਨਿਆ ਜਾਂਦਾ ਹੈ ਕਿ ਪਾਊਡਰ ਗੈਰ ਕਾਨੂੰਨੀ ਬਾਜ਼ਾਰ ਦੇ ਵਿੱਚ ਵੇਚਿਆ ਜਾ ਰਿਹਾ ਸੀ ਤੇ ਉਸਨੇ ਨੋਟ ਕੀਤਾ ਕਿ ਇਹ ਅਜਿਹੀ ਚੀਜ਼ ਨਹੀਂ ਹੈ ਜੋ ਜਾਂਚਕਰਤਾਵਾਂ ਆਮ ਤੌਰ ਉੱਤੇ ਐਡਮਿੰਟਨ ਦੇ ਵਿੱਚ ਦੇਖਦੇ ਨੇ। ਐਂਟੋਨੀਓ ਨੇ ਕਿਹਾ ਕਿ ਸਾਡਾ ਧਿਆਨ ਸਿੰਥੈਟਿਕਸ ਓਪੀਓਇਡਸ ਦੇ ਉੱਤੇ ਹੈ, ਜੋ ਜ਼ਿਆਦਾਤਰ ਓਵਰਡੋਜ਼ ਕਰ ਰਹੇ ਨੇ। ਆਮ ਤੌਰ ਤੇ ਅਫੀਮ ਪੋਪੀ ਜਾਂ ਫਿਰ ਬ੍ਰੈਡਸੀਡ ਪੋਪੀ ਵਜੋਂ ਜਾਣਿਆ ਜਾਂਦਾ ਹੈ। ਪਾਪਾਵਰ ਸੋਮਨੀਫੇਰਮ ਪੌਦਿਆਂ ਨੂੰ ਵਿਸ਼ੇਸ਼ ਦੇਖਭਾਲ ਦੀ ਲੋੜ ਹੁੰਦੀ ਹੈ ਤੇ ਵਧਣ ਦੇ ਲਈ ਮਹੀਨੇ ਲੱਗ ਜਾਂਦੇ ਨੇ। ਬੁੱਕਰ ਨੇ ਕਿਹਾ, ਉਹ ਉੱਤਰੀ ਅਮਰੀਕਾ ਦੇ ਮੂਲ ਨਿਵਾਸੀ ਨਹੀਂ ਹਨ, ਪਰ ਉਹ ਇਸ ਮਾਹੌਲ ਦੇ ਵਿੱਚ ਕੁਝ ਖਾਸ ਦੇਖਭਾਲ ਦੇ ਨਾਲ ਵੱਧ ਸਕਦੇ ਨੇ। ਉਹਨਾਂ ਕਿਹਾ, ਅਲਬਰਟਾ ਦੇ ਵਿੱਚ ਪੌਦਿਆਂ ਨੂੰ ਵਧਣ ਦੇ ਲਈ ਇੱਕ ਖਾਸ ਕਿਸਮ ਦੀ ਮਿੱਟੀ ਅਤੇ ਖਾਦ ਦੀ ਵੀ ਲੋੜ ਹੁੰਦੀ ਹੈ ਅਤੇ ਪੌਦੇ ਸਿਹਤਮੰਦ ਹਾਲਤ ਦੇ ਵਿੱਚ ਪਾਏ ਗਏ ਨੇ। ਉਹ ਇਸੇ ਜਲਵਾਯੂ ਦੇ ਵਿੱਚ ਵੱਧ ਸਕਦੇ ਨੇ। ਉਹ ਦੁਨੀਆ ਭਰ ਦੇ ਹੋਰ ਕਿਸਮ ਦੇ ਜਲਵਾਯੂਆਂ ਨੂੰ ਤਰਜੀਹ ਦਿੰਦੇ ਨੇ। ਇਹ ਸਪਸ਼ਟ ਨਹੀਂ ਹੈ ਕਿ ਫਸਲ ਉਗਾਉਣ ਦੇ ਲਈ ਬੀਜ ਕਿੱਥੋਂ ਆਏ। ਬੁੱਕਰ ਨੇ ਕਿਹਾ, ਸਿਧਾਂਤਕ ਤੌਰ ਉੱਤੇ ਇਸ ਨੂੰ ਇੱਥੇ ਉਗਾਇਆ ਜਾ ਸਕਦਾ ਹੈ, ਪਰ ਇਹ ਕਾਨੂੰਨ ਦੇ ਵਿਰੁੱਧ ਹੈ। ਇਸ ਲਈ ਮੈਂ ਸਿਫਾਰਿਸ਼ ਕਰਾਂਗਾ ਕਿ ਲੋਕ ਅਜਿਹਾ ਨਾ ਕਰਨ। ਇਹ ਇੱਕ ਸ਼ਡਿਊਲ ਇੱਕ ਪਦਾਰਥ ਹੈ, ਬਿਲਕੁਲ ਹੈਰੋਇਨ, ਐਮਫੈਟਾਮਾਈਨ ਅਤੇ ਕੋਕੀਨ ਵਾਂਗ। ਪ੍ਰੋਵਿੰਸ ਦੇ ਵੱਲੋਂ ਕੀਤੇ ਗਏ ਐਲਾਨ ਦੇ ਅਨੁਸਾਰ ਅਲਬਰਟਾ ਦੇ ਵਿੱਚ ਨਵੀਂ ਲਾਇਸੈਂਸ ਪਲੇਟ ਦਾ ਨਾਅਰਾ ਹੁਣ ਵਾਈਲਡ ਰੋਜ਼ ਕੰਟਰੀ ਦੀ ਥਾਂ ਸਟਰੋਂਗ ਐਂਡ ਫ੍ਰੀ ਹੋਵੇਗਾ। ਅਜਿਹਾ 2026 ਦੇ ਅੰਤ ਤੱਕ ਹੋ ਜਾਵੇਗਾ। ਪ੍ਰੀਮੀਅਰ ਡੈਨੀਅਲ ਸਮਿਥ ਦੇ ਰੈੱਡ ਟੇਪ ਰਿਡਕਸ਼ਨ ਮੰਤਰੀ ਡੈਲੀ ਨੈਲੀ ਨੇ ਬੁੱਧਵਾਰ ਨੂੰ ਅਲਬਰਟਾ ਦੀ ਵਿਧਾਨ ਸਭਾ ਦੇ ਵਿੱਚ ਕੀਤੀ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਤਬਦੀਲੀ ਦਾ ਐਲਾਨ ਕੀਤਾ ਹੈ। ਅਲਬਰਟਾ ਵਾਸੀ ਹੁਣ 8 ਵੱਖ-ਵੱਖ ਲਾਇਸੈਂਸ ਪਲੇਟਾਂ ਦੇ ਡਿਜ਼ਾਈਨਾਂ ਦੇ ਵਿੱਚੋਂ ਇੱਕ ਦੇ ਲਈ ਵੋਟ ਪਾ ਸਕਦੇ ਨੇ, ਕਿਉਂਕਿ ਸੂਬਾਈ ਸਰਕਾਰ ਨੇ ਅਗਲੇ ਸਾਲ ਤੋਂ ਨਵੀਆਂ ਪਲੇਟਾਂ ਸ਼ੁਰੂ ਕਰਨ ਦੀ ਆਪਣੀ ਯੋਜਨਾ ਦਾ ਖੁਲਾਸਾ ਕਰ ਦਿੱਤਾ ਹੈ। ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਇੱਕ ਟੂਰਨਾਮੈਂਟ ਸ਼ੈਲੀ ਦੇ VOTING ਬ੍ਰੈਕਟ ਅਤੇ ਡਿਜ਼ਾਈਨ ਦੇ ਵੇਰਵੇ ਪ੍ਰਗਟ ਕੀਤੇ ਗਏ। ਨਵੇਂ ਡਿਜ਼ਾਈਨਾਂ ਦੇ ਵਿੱਚ ਸਟਰੋਂਗ ਐਂਡ ਫ੍ਰੀ ਦਾ ਨਾਅਰਾ ਵੀ ਸ਼ਾਮਲ ਹੋਵੇਗਾ, ਜੋ ਕਿ ਅਲਬਰਟਾ ਦਾ ਆਦਰਸ਼ ਵਾਕ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਲਾਇਸੈਂਸ ਪਲੇਟ ਉੱਤੇ ਮਾਟੋ ਨੂੰ ਸ਼ਾਮਲ ਕਰਨਾ Canada ਦੇ ਰਾਸ਼ਟਰੀ ਗੀਤ ਅਤੇ ਸੰਯੁਕਤ Canada ਦੇ ਅੰਦਰ ਇੱਕ ਮਜ਼ਬੂਤ ਪ੍ਰਭੂਸੱਤਾ ਸੰਪੰਨ ਸੂਬੇ ਦੇ ਵਿੱਚ ਅਲਬਰਟਾ ਦੀ ਸਥਿਤੀ ਨੂੰ ਵੀ ਦਰਸਾਉਂਦਾ ਹੈ।
Today, we are inviting Albertans to help to shape the enduring symbol of our province by choosing the next design for our Alberta license plate. Of course, a license plate is more than just tin and paint. It's a business card for Alberta. It states who we are, what we stand for, and the pride we take in being Albertans. Our current plate, it was designed in 1984. It served us well, but Alberta has grown and changed in remarkable ways since then. Our province is bold, innovative, and deeply proud of its roots. It's time for our license plate to reflect that vibrant spirit and our beautiful landscape.
The new design will be based on the theme Strong and Free, echoing the Latin motto of our province and capturing Alberta's bold future, economic strength, and deep-rooted provincial pride. The motto's inclusion on the license plate will also serve as a nod to Canada's national anthem and Alberta's position as a strong and sovereign province within a united Canada. Many of the design options feature authentic Alberta imagery, iconic places, landscapes, and symbols that showcase the beauty and diversity of our province. Whether it's the brilliant prairies, the majestic mountains, pump jacks, horses, cattle, and cowboys, the images are more than decoration. They are a celebration of Alberta's natural beauty and our shared identity. They're things we think about when we close our eyes and think of Alberta and what it means to be Albertan. We want Albertans to have a say in what our new plate will look like. So starting today and until November 5th, Albertans can participate in a tournament-style online vote. 8 designs will be presented, and through several rounds, votes will help to narrow down to the top 4, and then the top 2, and finally the winning design. And the winning plate will be announced.
ਇੱਥੇ ਦੱਸਣਾ ਬਣਦਾ ਹੈ ਕਿ 1980 ਤੋਂ ਅਲਬਰਟਾ ਦੇ ਹਥਿਆਰਾਂ ਦੇ ਕੋਟ ਉੱਤੇ ਲਾਤੀਨੀ ਸ਼ਬਦ ਫੋਰਟਿਸ ਐਟ ਲਿਬਰ ਹਨ, ਜਿਸ ਦਾ ਅੰਗਰੇਜ਼ੀ ਵਿੱਚ ਅਰਥ ਹੈ ਸਟਰੋਂਗ ਐਂਡ ਫ੍ਰੀ। ਅਤੇ ਸਥਾਨਕ ਨਿਵਾਸੀ 5 ਨਵੰਬਰ ਤੱਕ ਸੂਬੇ ਦੀ ਵੈਬਸਾਈਟ ਉੱਤੇ ਇੱਕ ਪੰਨੇ ਉੱਤੇ ਜਾ ਕੇ ਆਪਣੇ ਮਨਪਸੰਦ ਡਿਜ਼ਾਈਨ ਤੇ ਵੋਟ ਵੀ ਪਾ ਸਕਦੇ ਨੇ। ਸਟੈਲੈਂਟਿਸ ਦੇ ਵੱਲੋਂ ਜੀਪ ਕੰਪਾਸ ਦਾ ਉਤਪਾਦਨ ਓਨਟਾਰੀਓ ਤੇ America ਲਿਜਾਣ ਦੇ ਕੀਤੇ ਗਏ ਐਲਾਨ ਦੇ 24 ਘੰਟਿਆਂ ਦੇ ਅੰਦਰ-ਅੰਦਰ ਫੈਡਰਲ ਸਰਕਾਰ ਨੇ ਸੰਕੇਤ ਦਿੱਤਾ ਹੈ ਕਿ ਉਹ ਕੰਪਨੀ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਤੇ ਵਿਚਾਰ ਕਰ ਰਹੀ ਹੈ। ਸਟੈਲੈਂਟਿਸ ਦੇ CEO Antonio ਫਿਲਮੋ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਇੰਡਸਟਰੀ ਮੰਤਰੀ ਮੈਲਨੀ ਜੋਲੀ ਨੇ ਇਹ ਗੱਲ ਤੇ ਜ਼ੋਰ ਦੇ ਕੇ ਕਿਹਾ ਹੈ ਕਿ ਉਹਨਾਂ ਦੀ ਕੰਪਨੀ ਵੱਲੋਂ Canada ਤੇ ਇਸਦੀ ਵਰਕਫੋਰਸ ਦੇ ਨਾਲ ਕੁਝ ਅਹਿਮ ਵਾਅਦੇ ਕੀਤੇ ਗਏ ਸਨ, ਜੋ ਸਟੈਲੈਂਟਿਸ ਆਪਣੀ ਵਚਨਬੱਧਤਾ ਨੂੰ ਪੂਰੀ ਕਰਨ ਦੇ ਵਿੱਚ ਆਨਾਕਾਨੀ ਕਰਦੇ ਨਜ਼ਰ ਆ ਰਹੇ ਨੇ, ਤਾਂ ਸਾਨੂੰ ਕੈਨੇਡੀਅਨਸ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਕਾਰਵਾਈ ਕਰਨੀ ਹੋਵੇਗੀ। ਅਸੀਂ ਕੰਪਨੀ ਦੀ ਜਵਾਬਦੇਹੀ ਤੈਅ ਕਰਾਂਗੇ ਤੇ ਕੰਪਨੀ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੇ ਨਾਲ-ਨਾਲ ਹਰ ਬਦਲ ਅਪਣਾਵਾਂਗੇ। ਫਰੈਡਰਿਕਟਨ, ਨਿਊ ਬ੍ਰੰਸਵਿਕ ਵਿਖੇ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਜੋਲੀ ਨੇ ਆਖਿਆ ਕਿ ਇੱਕ ਦਿਨ ਪਹਿਲਾਂ ਉਹਨਾਂ ਸਟੈਲੈਂਟਿਸ ਦੇ CEO ਦੇ ਨਾਲ ਗੱਲਬਾਤ ਕੀਤੀ ਸੀ। ਉਹਨਾਂ ਆਖਿਆ ਕਿ ਅਸੀਂ ਇਸ ਦੇ ਆਸ ਦੇ ਨਾਲ ਕਈ ਮਿਲੀਅਨ ਡਾਲਰ ਫੈਸਿਲਿਟੀ ਦੇ ਵਿੱਚ ਲਗਾਏ ਗਏ ਸਨ ਕਿ ਉਹਨਾਂ ਦੇ ਵੱਲੋਂ ਨਵੇਂ ਮਾਡਲ ਦੇ ਵਿੱਚ ਨਿਵੇਸ਼ ਕਰਨ ਦਾ ਵਾਅਦਾ ਕੀਤਾ ਗਿਆ ਸੀ। ਇਸ ਲਈ ਜੇ ਉਹ ਅਜਿਹਾ ਨਹੀਂ ਕਰਦੇ ਤਾਂ ਅਸੀਂ ਉਹਨਾਂ ਨੂੰ ਜਵਾਬਦੇਹ ਠਹਿਰਾਵਾਂਗੇ।
Well, let me be clear on Stellantis. I'm extremely disappointed about this decision, and not only am I disappointed, it's completely unacceptable. So we will fight for these jobs. We will fight for the jobs at Brampton. We'll fight for the jobs that were committed by Stellantis, and we will fight for our auto sector. I've been in contact with Lana Payne, the head of Unifor, yesterday and today. I've been in contact with Flavio Volpe, who's an important voice in the sector. We've been working hand in glove also with the Ford government, and we're one strong Team Canada together.
And the company has commitments under different types of agreements with the government, including the fact that we provided support for the retooling of the very Brampton facility that right now is sitting idle. So we will make sure that we push the company and we hold them to account. And at the same time, what we want is we want to make sure that the workers are well treated and their support needs to be extended by another year until 2027 at least. So we will continue to push and we will continue to make sure that we're fighting for the jobs. And I'll continue to work night and day on this issue. I've had a conversation with the Prime Minister this morning and a conversation with Minister LeBlanc as well.
Premier Doug Ford ਦਾ ਕਹਿਣਾ ਹੈ ਕਿ ਸਟੈਲੈਂਟਿਸ ਦੇ ਵੱਲੋਂ ਬਰੈਂਪਟਨ ਤੋਂ ਆਪਣਾ ਪਲਾਂਟ America ਸ਼ਿਫਟ ਕਰਨ ਸੰਬੰਧੀ ਕੀਤੇ ਐਲਾਨ ਤੋਂ ਬਾਅਦ ਕੰਪਨੀ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਇਹ ਭਰੋਸਾ ਦਿਵਾਇਆ ਕਿ ਭਵਿੱਖ ਦੇ ਵਿੱਚ ਵੀ ਬਰੈਂਪਟਨ ਵਿਚਲਾ ਪਲਾਂਟ ਕੰਮ ਕਰਦਾ ਰਹੇਗਾ। ਫੋਰਡ ਨੇ ਇਹ ਵੀ ਆਖਿਆ ਕਿ ਪ੍ਰੈਜ਼ੀਡੈਂਟ ਨੇ ਇਹ ਵੀ ਯਕੀਨ ਦਿਵਾਇਆ ਕਿ ਸਿਰਫ ਜੀਪ ਕੰਪਸ ਦਾ ਨਿਰਮਾਣ ਹੀ America ਵਾਲੀ ਫੈਸਿਲਿਟੀ ਦੇ ਵਿੱਚ ਕੀਤਾ ਜਾਵੇਗਾ।
I'm not going to give them a penny because it was tied in to making sure Windsor and keep Brampton going. And we haven't given them a penny for Brampton yet. We gave them about 55 million out of the couple billion that the feds and I and the companies agreed. It's disappointing. They said they're going to keep Brampton open. I had a conversation with the president of Stellantis yesterday. He said, well, we're going to postpone it for a year. We're going to find a new model. I don't understand. They're investing $13 billion in the U.S. We're an auto manufacturing powerhouse here. They're going to transfer 1,500. The only good news, there's no good news, but the only good news is they're adding a third shift in Windsor, and they're going to try to transfer 1,500 people from Brampton down to Windsor. But we're competitive. We can produce the best vehicles anywhere in the entire world, right here in Ontario. So I'm going to keep pushing like they've never seen before.
ਜ਼ਿਕਰਯੋਗ ਹੈ ਕਿ America ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟੈਰਿਫਸ ਲਗਾਉਣ ਦੀ ਦਿੱਤੀ ਗਈ ਧਮਕੀ ਤੋਂ ਬਾਅਦ ਸਟੈਲੈਂਟਿਸ ਨੇ ਵਿਲੀਅਮਸ ਪਾਰਕਵੇ ਪਲਾਂਟ ਉੱਤੇ ਨਵੀਂ ਇਲੈਕਟ੍ਰਿਕ ਐਸਯੂਵੀ ਦੇ ਉਤਪਾਦਨ ਦਾ ਕੰਮ ਆਰਜ਼ੀ ਤੌਰ ਉੱਤੇ ਰੋਕ ਦਿੱਤਾ ਹੈ, ਪਰ ਇਸ ਸਾਲ ਅੰਤ ਵਿੱਚ ਇੱਥੇ ਉਤਪਾਦਨ ਮੁੜ ਸ਼ੁਰੂ ਹੋ ਜਾਵੇਗਾ। ਮੰਗਲਵਾਰ ਨੂੰ ਜਾਰੀ ਕੀਤੀ ਗਈ ਰਿਲੀਜ਼ ਦੇ ਵਿੱਚ ਆਟੋ ਨਿਰਮਾਤ ਕੰਪਨੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਆਪਣੇ ਉਤਪਾਦਨ ਨੂੰ ਵਧਾਉਣ ਦੇ ਲਈ ਉਹ ਆਪਣਾ ਇਲੀਨੋਏ ਵਾਲਾ ਬੈਲਵੀਡੇਅਰ ਅਸੈਂਬਲੀ ਪਲਾਂਟ ਮੁੜ ਸ਼ੁਰੂ ਕਰਨ ਦੀ ਤਿਆਰੀ ਕਰ ਰਹੇ ਨੇ ਤੇ ਇਸ ਦੇ ਲਈ ਕੰਪਨੀ 600 ਮਿਲੀਅਨ ਡਾਲਰ ਨਿਵੇਸ਼ ਕਰਨ ਬਾਰੇ ਸੋਚ ਰਹੀ ਹੈ। ਇਸ ਦੇ ਨਾਲ 2027 ਤੱਕ America ਦੇ ਵਿੱਚ 3300 ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ। ਦੂਜੇ ਪਾਸੇ ਫੋਰਡ ਨੇ ਆਖਿਆ ਕਿ ਕੰਪਨੀ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਨਾਲ ਹੋਈ ਗੱਲਬਾਤ ਦੇ ਵਿੱਚ ਇਹ ਆਖਿਆ ਕਿ ਉਹ ਇੱਕ ਸਾਲ ਦੇ ਲਈ ਇਸ ਫੈਸਲੇ ਨੂੰ ਮੁਲਤਵੀ ਕਰਨਗੇ।
ਉਹ ਨਵਾਂ ਮਾਡਲ ਚੁਣਨਗੇ। ਫੋਰਡ ਨੇ ਇਹ ਵੀ ਕਿਹਾ ਹੈ ਕਿ ਵਿੰਡਸਰ ਦੇ ਵਿੱਚ ਤੀਜੀ ਸ਼ਿਫਟ ਸ਼ੁਰੂ ਕਰਨ ਦੀਆਂ ਯੋਜਨਾਵਾਂ ਵੀ ਨੇ। ਇਸ ਤਹਿਤ 3000 ਪ੍ਰਭਾਵਿਤ ਵਰਕਰਸ ਦੇ ਵਿੱਚੋਂ 1500 ਨੂੰ ਉੱਤਰ ਭੇਜਿਆ ਜਾ ਸਕਦਾ ਹੈ। ਫੋਰਡ ਨੇ ਆਖਿਆ ਕਿ ਉਹ ਬਰੈਂਪਟਨ ਵਾਲਾ ਪਲਾਂਟ ਚੱਲਦਾ ਰੱਖਣਾ ਚਾਹੁੰਦੇ ਨੇ, ਇਸ ਲਈ ਕੰਪਨੀ ਆਪ ਦੇਖੇਗੀ ਕਿ ਉਹ ਉੱਥੇ ਕਿਹੜਾ ਉਤਪਾਦ ਤਿਆਰ ਕਰਵਾਉਣਾ ਚਾਹੁੰਦੀ ਹੈ। ਇਸ ਹਫ਼ਤੇ ਵਾਸ਼ਿੰਗਟਨ ਡੀਸੀ ਦੇ ਵਿੱਚ ਕੈਨੇਡੀਅਨ ਅਤੇ ਅਮਰੀਕੀ ਅਧਿਕਾਰੀਆਂ ਦੇ ਵਿਚਕਾਰ ਉੱਚ ਪੱਧਰੀ ਵਪਾਰਕ ਗੱਲਬਾਤ ਹੋ ਰਹੀ ਹੈ। ਇਹਨਾਂ ਗੱਲਬਾਤਾਂ ਦੇ ਵਿੱਚ Canada ਚਾਹੁੰਦਾ ਹੈ ਕਿ ਕੁਝ ਖਾਸ ਆਰਥਿਕ ਸੈਕਟਰਾਂ ਉੱਤੇ ਸਮਝੌਤੇ ਕੀਤੇ ਜਾਣ, ਜੋ ਕਿ ਦੋਹਾਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਦੇ ਵਿੱਚ ਰੁਕਾਵਟ ਬਣ ਰਹੇ ਨੇ। Canada America ਵਪਾਰ ਮੰਤਰੀ Dominic LeBlanc, Privy Council clerk Michael Sabia ਅਤੇ ਹੋਰ ਅਧਿਕਾਰੀ ਇਸ ਸਮੇਂ ਸਟੀਲ, ਐਲੂਮੀਨੀਅਮ ਅਤੇ ਊਰਜਾ ਖੇਤਰਾਂ ਦੇ ਲਈ ਸਮਝੌਤੇ ਕਰਨ ਤੇ ਧਿਆਨ ਕੇਂਦਰਿਤ ਕਰ ਰਹੇ ਨੇ। ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵਾਸ਼ਿੰਗਟਨ ਦੌਰੇ ਦੇ ਅਖੀਰ ਉੱਤੇ ਲੇਬਲਾਂ ਨੇ ਕਿਹਾ ਸੀ ਕਿ ਕੈਨੇਡੀਅਨ ਵਫਦ ਦੀ ਅਮਰੀਕੀ ਅਧਿਕਾਰੀਆਂ ਦੇ ਨਾਲ ਗੱਲਬਾਤ ਸਕਾਰਾਤਮਕ ਅਤੇ ਮਹੱਤਵਪੂਰਨ ਰਹੀ ਹੈ। ਇਹ ਗੱਲਬਾਤਾਂ ਉਸ ਸਮੇਂ ਚੱਲ ਰਹੀਆਂ ਸਨ ਜਦੋਂ Canada ਦੇ ਵਿੱਚ ਸਿਆਸੀ ਦਬਾਅ ਵੱਧ ਰਿਹਾ ਹੈ। ਕੁਝ ਪ੍ਰੀਮੀਅਰ ਅਤੇ ਮੇਅਰ ਚਾਹੁੰਦੇ ਨੇ ਕਿ ਕਾਰਨੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਖਿਲਾਫ ਹੋਰ ਮਜ਼ਬੂਤ ਰੁਖ ਅਖਤਿਆਰ ਕਰਨ। ਲੇਬਲਾਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਹੋਈਆਂ ਗੱਲਬਾਤਾਂ ਦੇ ਨਤੀਜੇ ਵਜੋਂ ਟਰੰਪ ਨੇ ਅਮਰੀਕੀ ਵਪਾਰ ਮੰਤਰੀ ਹਾਵਰਡ ਲੂਟਨਿਕ ਅਤੇ ਵਪਾਰ ਪ੍ਰਤੀਨਿਧੀ ਜੈਮਿਸਨ ਗਰੀਅਰ ਨੂੰ ਹੁਕਮ ਦਿੱਤਾ ਹੈ ਕਿ ਉਹ ਕੈਨੇਡੀਅਨ ਅਧਿਕਾਰੀਆਂ ਦੇ ਨਾਲ ਐਲੂਮੀਨੀਅਮ, ਸਟੀਲ ਅਤੇ ਊਰਜਾ ਖੇਤਰਾਂ ਦੇ ਲਈ ਸਮਝੌਤੇ ਕਰਨ ਦੀ ਕੋਸ਼ਿਸ਼ ਜਾਰੀ ਰੱਖਣ। ਲੇਬਲਾਂ ਨੇ ਕਿਹਾ, ਅਸੀਂ ਇਸ ਗੱਲ ਉੱਤੇ ਚਰਚਾ ਕੀਤੀ ਹੈ ਕਿ ਇਹਨਾਂ ਖੇਤਰਾਂ ਜੋ ਦੋਹਾਂ ਦੇਸ਼ਾਂ ਦੇ ਲਈ ਬਹੁਤ ਮਹੱਤਵਪੂਰਨ ਨੇ, ਉਹਨਾਂ ਦੇ ਵਿੱਚ ਜਲਦੀ ਸਮਝੌਤਾ ਕਿਵੇਂ ਕੀਤਾ ਜਾ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਇਹ ਸਮਝੌਤਾ ਜਲਦੀ ਹੋ ਜਾਂਦਾ ਹੈ ਤਾਂ ਦੋਹਾਂ ਦੇਸ਼ ਹੋਰ ਖੇਤਰਾਂ ਤੇ ਵੀ ਅੱਗੇ ਵਧਣ ਦੀ ਗੱਲਬਾਤ ਕਰ ਸਕਦੇ ਨੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਇਹ ਸਮਝੌਤਾ ਜਲਦੀ ਹੋ ਜਾਂਦਾ ਹੈ ਤਾਂ ਦੋਹਾਂ ਦੇਸ਼ ਹੋਰ ਖੇਤਰਾਂ ਉੱਤੇ ਵੀ ਅੱਗੇ ਵਧਣ ਦੀ ਗੱਲਬਾਤ ਕਰ ਸਕਦੇ ਨੇ। America ਦੇ ਅੰਦਰ ਗੱਡੀਆਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਮੁੜ ਲਿਆਉਣ ਦੇ ਲਈ ਰਾਸ਼ਟਰਪਤੀ ਟਰੰਪ ਨੇ ਕਾਰਾਂ ਅਤੇ ਹਲਕੇ ਵਾਹਨਾਂ ਉੱਤੇ 25% ਟੈਰਿਫ ਲਗਾ ਦਿੱਤਾ ਹੈ। ਇਹ ਟੈਕਸ ਉਹਨਾਂ ਪੁਰਜ਼ਿਆਂ ਦੀ ਕੀਮਤ ਨੂੰ ਛੱਡ ਕੇ ਲਗਾਇਆ ਗਿਆ ਜੋ America ਦੇ ਵਿੱਚ ਬਣੇ ਹੋਏ ਨੇ। ਜੋ ਪਹਿਲਾਂ ਹੀ ਕ੍ਰਾਈਸਲਰ ਨਾਮ ਦੇ ਨਾਲ ਜਾਣੀ ਜਾਂਦੀ ਸੀ, ਉਸਨੇ ਐਲਾਨ ਕੀਤਾ ਹੈ ਕਿ ਉਹ ਅਗਲੇ 4 ਸਾਲਾਂ ਦੇ ਵਿੱਚ America ਵਿੱਚ 13 ਬਿਲੀਅਨ ਡਾਲਰ ਦਾ ਨਿਵੇਸ਼ ਕਰੇਗੀ। ਇਸ ਰਾਹੀਂ ਇਲੀਨੋਏ, ਓਹਾਈਓ, ਮਿਸ਼ੀਗਨ ਅਤੇ ਇੰਡੀਆਨਾ ਦੇ ਵਿੱਚ 5000 ਤੋਂ ਵੱਧ ਨੌਕਰੀਆਂ ਪੈਦਾ ਹੋਣ ਦੀ ਵੀ ਉਮੀਦ ਜਤਾਈ ਜਾ ਰਹੀ ਹੈ। ਕੰਪਨੀ ਨੇ ਕਿਹਾ ਹੈ ਕਿ ਜੀਪ ਕੰਪਾਸ, ਜਿਸ ਨੂੰ ਪਹਿਲਾਂ ਬਰੈਂਪਟਨ ਅਸੈਂਬਲੀ ਪਲਾਂਟ ਦੇ ਵਿੱਚ ਬਣਾਉਣ ਦੀ ਯੋਜਨਾ ਸੀ, ਹੁਣ ਉਹ ਇਲੀਨੋਏ ਦੇ ਬੈਲਵੇਡੀਅਰ ਅਸੈਂਬਲੀ ਪਲਾਂਟ ਦੇ ਵਿੱਚ ਬਣਾਈ ਜਾਵੇਗੀ। ਹਾਲਾਂਕਿ ਕੰਪਨੀ ਦਾ ਕਹਿਣਾ ਹੈ ਕਿ ਬਰੈਂਪਟਨ ਫੈਕਟਰੀ ਦੇ ਲਈ ਵੀ ਉਸ ਦੇ ਕੋਲ ਹਜੇ ਵੀ ਯੋਜਨਾਵਾਂ ਨੇ। ਇਹ ਫੈਸਲਾ ਫੈਡਰਲ ਤੇ ਓਨਟਾਰੀਓ ਸਰਕਾਰ ਨੂੰ ਚੰਗਾ ਨਹੀਂ ਲੱਗਿਆ, ਕਿਉਂਕਿ 2023 ਦੇ ਵਿੱਚ ਦੋਹਾਂ ਸਰਕਾਰਾਂ ਨੇ ਸਟੈਲੈਂਟਿਸ ਐਲਜੀ ਐਨਰਜੀ ਸੋਲਿਊਸ਼ਨਸ ਦੇ ਨਾਲ ਇੱਕ ਸਮਝੌਤਾ ਕੀਤਾ ਸੀ, ਜਿਸ ਤਹਿਤ ਕੰਪਨੀ ਨੂੰ ਬੈਟਰੀਆਂ ਦੀ ਉਤਪਾਦਨ ਤੇ ਵਿਕਰੀ ਉੱਤੇ 15 ਬਿਲੀਅਨ ਡਾਲਰ ਤੱਕ ਦੇ ਇਨਸੈਂਟਿਵ ਦਿੱਤੇ ਗਏ ਸਨ। ਇਸ ਸੌਦੇ ਦੇ ਹਿੱਸੇ ਦੇ ਵਜੋਂ ਸਟੈਲੈਂਟਿਸ ਨੇ ਇਹ ਵੀ ਮਨਜ਼ੂਰ ਕੀਤਾ ਸੀ ਕਿ ਉਹ Canada ਤੇ ਓਨਟਾਰੀਓ ਦੇ ਵਿੱਚ ਪਹਿਲਾਂ ਤੋਂ ਕੀਤੀਆਂ ਵਚਨਬੱਧਤਾਵਾਂ ਉੱਤੇ ਕਾਇਮ ਰਹੇਗੀ, ਜਿਹਦੇ ਵਿੱਚ ਬਰੈਂਪਟਨ ਪਲਾਂਟ ਦੇ ਵਿੱਚ ਉਤਪਾਦਨ ਜਾਰੀ ਰੱਖਣਾ ਵੀ ਸ਼ਾਮਲ ਸੀ।
ਬੁੱਧਵਾਰ ਨੂੰ ਨਿਊ ਬਰੰਸਵਿਕ ਦੇ ਵਿੱਚ ਗੱਲ ਕਰਦਿਆਂ ਉਦਯੋਗ ਮੰਤਰੀ ਮੈਲੋਨੀ ਜੋਲੀ ਨੇ ਕਿਹਾ ਕਿ ਸਟੈਲੈਂਟਿਸ ਦੇ ਫੈਸਲੇ ਤੋਂ ਬਹੁਤ ਨਿਰਾਸ਼ ਨੇ। ਉਹਨਾਂ ਕਿਹਾ ਕਿ ਕੰਪਨੀ ਨੇ ਸਰਕਾਰ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਸਮਝੌਤੇ ਦੇ ਤਹਿਤ ਵਾਅਦੇ ਕੀਤੇ ਨੇ, ਜਿਨ੍ਹਾਂ ਵਿੱਚ ਇਹ ਵੀ ਸ਼ਾਮਲ ਹੈ ਕਿ ਅਸੀਂ ਬਰੈਂਪਟਨ ਫੈਕਟਰੀ ਦੀ ਨਵੀਨਤਾ ਦੇ ਲਈ ਮਦਦ ਦਿੱਤੀ ਸੀ ਅਤੇ ਹੁਣ ਇਹ ਫੈਕਟਰੀ ਬੰਦ ਪਈ ਹੈ। ਅਸੀਂ ਯਕੀਨੀ ਬਣਾਵਾਂਗੇ ਕਿ ਕੰਪਨੀ ਉਹਦੇ ਤੇ ਦਬਾਅ ਬਣਾਈਏ ਤੇ ਉਹਨਾਂ ਨੂੰ ਜਵਾਬਦੇਹ ਠਹਿਰਾਈਏ।